Italy ਵਿੱਚ ਭਾਰਤੀ ਭਾਈਚਾਰੇ ਨੂੰ ਸਖਤ ਮਿਹਨਤ ਤੇ ਦ੍ਰਿੜ ਇਰਾਦਿਆਂ ਦੇ ਲਈ ਤਾਂ ਇਟਾਲੀਅਨ ਲੋਕ ਜਾਣਦੇ ਹੀ ਹਨ, ਪਰ ਹੁਣ ਕਰੀਬ ਇੱਕ ਦਹਾਕੇ ਤੋਂ ਵੀ ਵਧੇਰੇ ਸਮੇਂ ਤੋਂ Italy ਦੇ ਭਾਰਤੀ ਬੱਚਿਆਂ ਨੂੰ ਵੀ ਉਚੇਚੇ ਤੌਰ ਤੇ ਮਾਣ ਸਨਮਾਨ ਮਿਲ ਰਹੇ ਹਨ, ਕਿਉਂਕਿ ਇਹ ਭਾਰਤੀ ਬੱਚੇ ਵੱਖ-ਵੱਖ ਵਿੱਦਿਅਕ ਖੇਤਰਾਂ ਦੇ ਵਿੱਚ ਪੂਰੀ ਤਰ੍ਹਾਂ ਧੂਮ ਮਚਾ ਰਹੇ ਹਨ। ਪਹਿਲੇ ਦਰਜੇ ਦੇ ਵਿੱਚ ਜਿਹੜੀ ਪੜ੍ਹਾਈ ਕਰਕੇ ਇਟਾਲੀਅਨ ਤੇ ਹੋਰ ਦੇਸ਼ਾਂ ਦੇ ਬੱਚਿਆਂ ਨੂੰ ਪਛਾੜਦੇ ਹੋਏ ਨਵਾਂ ਇਤਿਹਾਸ ਸਿਰਜ ਰਹੇ ਹਨ। ਤੇ ਇਸ ਵਾਰ ਇਹ ਜਿਹੜਾ ਮੁਕਾਮ ਹਾਸਲ ਕੀਤਾ ਆ ਪੰਜਾਬ ਦੀ ਧੀ ਸਿਮਰਨ ਸਿੰਘ ਗਿੱਲ ਨੇ, ਜਿਹੜੀ ਕਿ ਜ਼ਿਲ੍ਹਾ ਰੋਪੜ ਅਧੀਨ ਆਉਂਦੀ ਤਹਿਸੀਲ ਚਮਕੌਰ ਸਾਹਿਬ ਦੇ ਪਿੰਡ ਝੱਲੀਆਂ ਕਲਾਂ ਦੇ ਜਗਰੂਪ ਸਿੰਘ ਗਿੱਲ ਤੇ ਕਮਲਜੀਤ ਕੌਰ ਗਿੱਲ ਦੀ ਲਾਡਲੀ ਧੀ ਆ। ਇਸ ਧੀ ਰਾਣੀ ਨੇ ਯੂਨੀਵਰਸਿਟੀ ਪੋਲੀਟੈਕਨੋ ਦੀ ਤੋਰੀਨੋ ਤੋਂ ਅੰਤਰਰਾਸ਼ਟਰੀ ਕੰਪਿਊਟਰ ਇੰਜੀਨੀਅਰਿੰਗ ਦੀ ਜਿਹੜੀ ਡਿਗਰੀ ਹੈ ਪੰਜ ਸਾਲ ਦੀ, ਇੱਕ ਸੌ ਦਸ ਬਟਾ ਇੱਕ ਸੌ ਦਸ ਨੰਬਰ ਲੈ ਕੇ ਪਹਿਲੇ ਦਰਜੇ ਦੇ ਵਿੱਚ ਹਾਸਲ ਕਰਦਿਆਂ ਪਰਿਵਾਰ ਸਮੇਤ ਪੂਰੇ ਦੇਸ਼ ਦਾ, ਪੰਜਾਬੀ ਭਾਈਚਾਰੇ ਦਾ, ਭਾਰਤ ਦਾ ਨਾਂ ਰੁਸ਼ਨਾਇਆ ਆ, ਜਿਸ ਦੇ ਲਈ ਪਰਿਵਾਰ ਨੂੰ ਵਧਾਈਆਂ ਦੇਣ ਵਾਲੇ ਲੋਕਾਂ ਦਾ ਤਾਂਤਾ ਲੱਗਾ ਹੋਇਆ ਆ। ਇਟਾਲੀਅਨ ਲੋਕ ਉਚੇਚੇ ਤੌਰ ਤੇ, ਯੂਨੀਵਰਸਿਟੀ ਦੇ ਸਟਾਫ ਨੇ ਉਚੇਚੇ ਤੌਰ ਤੇ ਧੀ ਰਾਣੀ ਨੂੰ ਮੁਬਾਰਕਬਾਦ ਦਿੱਤੀ ਹੈ। ਸਿਮਰਨ ਸਿੰਘ ਗਿੱਲ ਨੇ ਇਹ ਮੁਕਾਮ ਕਿਸ ਤਰ੍ਹਾਂ ਹਾਸਲ ਕੀਤਾ ਤੇ ਭਵਿੱਖ ਦੇ ਵਿੱਚ ਉਹ ਕੀ ਕਰਨਾ ਚਾਹੁੰਦੀ ਹੈ, jagbani ਦੇ ਨਾਲ ਦਿਲ ਦੀਆਂ ਗੱਲਾਂ ਖੋਲ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥ ਕਰੀਹਾ, Italy.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਿਮਰਨ ਗਿੱਲ ਹੈ। ਮੈਂ Italy ਦੀ ਹੀ ਬੋਰਨ ਹੈ। ਮੈਂ ਇੱਥੇ ਹੀ ਸਟੱਡੀ ਕੰਪਲੀਟ ਕੀਤੀ ਹੈ। ਪਹਿਲਾਂ ਮੈਂ ਡਿਪਲੋਮਾ ਕੀਤਾ ਸੀ ਲਿਚੀਓ ਕਲਾਸਿਕੋ ਦਾ, ਉਹਦੇ 'ਚ ਵੀ ਮੈਨੂੰ ਵਧੀਆ ਗ੍ਰੇਡ ਮਿਲੇ ਸੀ, ਫੁੱਲ ਗ੍ਰੇਡ ਨਾਲ ਪਾਸ ਹੋਈ ਸੀ। ਹੁਣ ਮੈਂ ਰੀਸੈਂਟਲੀ ਮਾਸਟਰ ਡਿਗਰੀ ਕੀਤੀ ਹੈ ਕੰਪਿਊਟਰ ਇੰਜੀਨੀਅਰਿੰਗ 'ਚ, ਆਰਟੀਫਿਸ਼ੀਅਲ ਇੰਟੈਲੀਜੈਂਸ ਫੀਲਡ 'ਚ, ਪੋਲੀਟੈਕਨਿਕੋ ਦੀ ਟੋਰੀਨੋ ਯੂਨੀਵਰਸਿਟੀ 'ਚ। ਇੱਕ ਸੌ ਦਸ 'ਚ ਤੇ ਇੱਕ ਸੌ ਦਸ ਨੰਬਰ ਮਿਲੇ ਹੈ ਮੈਨੂੰ, ਕੁਮ ਲਾਊਡ ਵੀ ਮਿਲਿਆ, ਜੋ ਕਿ ਸਪੈਸ਼ਲ ਆਨਰ ਹੁੰਦਾ ਹੈ ਇਟਾਲੀਅਨ ਯੂਨੀਵਰਸਿਟੀ 'ਚ। ਇੰਡੀਆ ਤੋਂ ਮੈਂ ਰੋਪੜ ਪਿੰਡ ਝੱਲੀਆ ਕਲਾਂ ਤੋਂ ਬਿਲੋਂਗ ਕਰਦੀ ਹੈ। ਮੇਰੇ ਦਾਦਾ ਜੀ ਸਰਦਾਰ ਜਸਪਾਲ ਸਿੰਘ ਗਿੱਲ, ਜੋ ਕਿ ਐਕਸ ਸਰਪੰਚ ਵੀ ਰਹੇ ਹੈ ਪਿੰਡ ਦੇ। ਮੈਂ ਜਿਹੜੇ ਵੀ ਵੀਡੀਓ ਦੇਖ ਰਹੇ ਹੈ, ਆਹੀ ਮੈਸੇਜ ਦੇਣਾ ਚਾਹੁੰਦੀ ਹੈ ਕਿ ਕਈ ਪੇਰੈਂਟਸ ਨੂੰ ਆਪਣੇ ਬੱਚੇ ਦੀ ਫਿਊਚਰ ਲਈ ਟੈਨਸ਼ਨ ਹੁੰਦੀ ਹੈ, ਸੋਚਦੇ ਕਿ Italy 'ਚ ਕੋਈ ਫਿਊਚਰ ਨਹੀਂ ਹੈਗਾ, ਪਰ ਮੈਂ ਮਾਸਟਰ ਡਿਗਰੀ ਹੁਣੀ ਕੀਤੀ ਹੈ ਤੇ ਮੈਨੂੰ ਕਾਫੀ ਆਫਰਸ ਆ ਵੀ ਰਹੀ ਹੈ ਬਾਹਰ ਕੰਟਰੀਜ਼ ਤੋਂ।
ਸੋ ਤੁਸੀਂ ਵੀ ਆਪਣੇ ਬੱਚੇ ਦੀ ਸਪੋਰਟ ਕਰੋ, ਉਹਦੀ ਸਟੱਡੀ 'ਚ ਸਪੋਰਟ ਕਰੋ, ਜਿੱਦਾਂ ਮੇਰੀ ਫੈਮਿਲੀ ਨੇ ਕੀਤਾ ਹੈ।
ਹਾਂਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੀ ਧੀ ਤੇ। ਇਹਨੇ ਸਿਰਫ ਮੰਮਾ ਪਾਪਾ ਦਾ ਹੀ ਨਹੀਂ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ।
Thank you so much for watching this.